ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਗੱਬਣਾ ਤੇ ਫਿੱਟ ਫਾਟ ਕੰਪੈਕਟ ਹਵਾਨੇ ਵਾਲੀਆਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ ਕੀ। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਉਨਾਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ।
ਹਾਂਜੀ,
ਅੱਜ ਆਪਾਂ ਦਿਖਾਵਾਂਗੇ ਚਾਰ ਗੱਬਣਾ ਵਹਿੜਾਂ ਹਨਾ।
ਚਾਰੇ ਗੱਬਣਾ ਬਾਈ, ਗਰਮੀ ਵਾਲੇ ਤੋਹਫੇ ਨੇ ਜਮਾ।
ਪਹਿਲਾ ਨੰਬਰ ਜਿਹੜੀ ਸਾਹੀਵਾਲ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਹਾਂਜੀ ਹਾਂ, ਦੂਜਾ ਸੂਆ ਬਾਈ, ਪਹਿਲੇ ਨੇ ਵੀਹ ਕਿਲੋ ਠੰਡਾ ਦੁੱਧ ਦਿੱਤਾ ਹੈ ਇਹਦਾ।
ਠੀਕ ਹੈ
ਹਾਂਜੀ ਹਾਂ, ਹਾਲੇ ਹੁਣੀ ਗੱਡੀ ਚ ਉਤਾਰੀ ਹੈ, ਗੱਡੀ ਉਹ ਖੱਡੇ ਦੀ ਖੜੀ ਹੈ ਹਲੇ।
ਠੰਡੀ ਹੈ ਜੀ ਪੂਰੀ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਹਾਂਜੀ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹੈਗਾ ਜੀ। ਦੇਖੋ
ਮੈਂ ਕਹਿੰਦਾ ਜਮਾ ਦੋ ਜਣੇ ਬਹਿ ਕੇ ਚੋਇਆ ਕਰਨਗੇ ਇਹਨੂੰ।
ਬਾਈ, ਜਿਵੇਂ ਆਪਾਂ ਪਿਛਲੀ ਗਾਂ ਵੇਚੀ ਸੀ, ਪਿਛਲੀ ਵੀਡੀਓ ਤੇ ਸਿੰਗਾਂ ਵਾਲੀ ਗਾਂ,
ਮੱਝੀ ਹੈ ਜੀ,
ਠੀਕ ਹੈ
ਮੱਝੀ ਆ,
ਉਹ ਬਾਈ ਜਮਾਂ ਹੀ ਉਹੀ ਚੀਜ਼ ਆ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ?
ਦੁੱਧ ਪਹਿਲਾਂ ਨੇ ਵੀਹ ਕਿਲੋ ਦਿੱਤਾ ਬਾਈ, ਵੀਹ ਗਰਮੀ ਚ, ਉਦੋਂ ਵੀ ਗਰਮੀ ਚ ਸੂਈ ਸੀ, ਹੁਣ ਵੀ ਗਰਮੀ ਚ ਸੂਈ ਆ।
ਵੀਹ ਮੰਨ ਲਏ ਕੀ, ਪਰ ਆਪਾਂ ਕਹਿੰਦੇ ਵੀਹ ਮੰਨ ਕੇ ਲੈਵੇ।
ਬਾਕੀ ਯਾਰ ਬਾਈ ਲੇਵਾ ਦੱਸਦਾ ਨਾ ਤਾਂ, ਹਾਂ ਦੇਖ ਲੈ ਬਾਈ, ਬਹੁਤ ਝੋਲੀ ਆ ਬਾਈ ਥੱਲੇ।
ਠੀਕ ਹੈ, ਝੋਲੀ ਝਾਲੀ ਬਹੁਤ ਚੰਗੀ ਹੈ ਹਨਾ।
ਹਾਂ, ਦਿਨ ਬਾਈ ਹਲੇ ਹਫਤਾ ਪਿਆ ਦਿਨ ਪੂਰੇ ਹੋਣ ਚ।
ਠੀਕ ਹੈ, ਦਿਨ ਕਿਆ ਕੱਢਦੀ ਆ? ਹਫਤਾ ਬਾਕੀ ਪਿਆ।
ਹਾਂ, ਭਾ ਮੁੱਲ ਕਰਾਉਣ ਨੂੰ ਜਿਹੜਾ ਬਹੱਤਰ ਹਜ਼ਾਰ ਦੀ ਵੱਢ ਦੇਵਾਂਗੇ।
ਭਾਅ ਇਹਦਾ ਕੀ ਰਹੂਗਾ?
ਬਾ ਮਾਂ ਕੇ ਲੇਵੇ ਤੇ ਨਾੜਾ ਦਿਖਾ ਦੇ ਮੇਰੇ ਕੋਲੇ ਆ ਕੇ, ਆ ਕੇ ਲੇਵੇ ਤੇ ਨਾੜਾ ਦਿਖਾ ਦੇ।
ਮਾਨਦਾਨ ਹੋ ਜਾਊਗਾ। ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਨਾੜਾ ਵਗੈਰਾ ਦੇਖੋ ਜਿਵੇਂ ਕਿਆ ਬਾਤ ਆ, ਜਿਵੇਂ ਟਰੈਕਟਰ ਵਾਲੀ ਸੀਟ ਦੇ ਮਗਰ ਸਪਰਿੰਗ ਹੁੰਦੇ ਆ, ਗੁੰਦੀ ਪਈ ਹੈ ਜਮਾ
ਬਾਕੀ ਬਾਈ ਮੈਂ ਜੇ ਹੁਣ ਅੱਜ ਕੱਲ੍ਹ ਅਗਲਾ ਮੈਂ ਲੈਂਦਾ ਡੂਢ ਲੱਖ ਤੋਂ ਘੱਟ ਮੈਂ ਨਹੀਂ ਆਉਂਦੀ
ਮੱਝੀ ਮੰਨ ਲਈ, ਮੱਝੀ ਮੱਝੀ ਮੰਨ ਲਈ ਇਹਦਾ,
ਲੱਗਦੀ ਆ।
ਜਮਾ। ਦੁੱਧ ਵੀ ਪੂਰਾ ਸੰਘਣਾ ਇਹਦਾ।
ਮੱਝੀ ਹੈ ਜੀ ਜਮਾਂ ਬਈ ਤਾਂ।
ਦੇਖ ਠੰਡੀ ਹੈ, ਚਾਹੇ ਦੋਨੇ ਪਾਸੇ ਬਹਿ ਜਾ, ਚਾਹੇ ਗੱਬਣ ਪਹਿਲੇ ਗਾਂ ਨੇ ਬਹੁਤ।
ਆ ਹੁਣੀ ਖੜੇ ਤੋਂ ਗੱਡੀ ਤਾਰੀ ਨਵਾਈ ਆਪਾਂ ਗੱਲੀ ਹਨਾ, ਆ ਗੱਡੀ ਵਾਲਾ ਵੀ ਖੜਾ ਇੱਥੇ।
ਹਾਂ, ਹੁਣੇ ਤੁਰ ਕੋਲ ਹੀ ਸੀਗਾ ਇੱਥੇ ਨਾ। ਹਾਂ, ਗੱਡੀ ਵਾਲਾ ਵੀ ਇੱਥੇ ਖੜਾ ਹਲੇ।
ਤੇ ਬਹੱਤਰ ਹਜ਼ਾਰ ਚੋਂ ਮਾਨਦਾਨ ਕਰਦਾ।
ਖਾਣ ਪੀਣ ਨੂੰ ਬਾ ਮਾਨ ਤਾਨ ਕਰ ਦਾਂਗੇ, ਜੇ ਤਿਆਰ ਹੁੰਦੀ ਬੈਠ ਤਾਂ ਪਚਾਸੀ ਹਜ਼ਾਰ ਦੀ ਆ।
ਫਿਰ ਉਹ
ਠੀਕ ਹੈ, ਸਾਹੀਵਾਲ ਹਨਾ,
ਹਾਂ, ਸਾਹੀਵਾਲ ਤੇ ਮੰਨ ਕੇ ਚਲੋ ਐਚ ਐਫ ਦੇ ਸਾਰਾ ਕ੍ਰਾਸ ਦੀ, ਐਚ ਐਫ ਦੇ ਪੈਟੋਂ ਪੈਦਾ ਹੋਈ ਹੋਈ ਆ।
ਥੋੜਾ ਜਿਹਾ ਇਹ ਐਚ ਐਫ ਦੇ ਪੇਟੋਂ ਪੈਦਾ ਹੋਈ ਲੱਗਦੀ ਆ।
ਹਾਂਜੀ, ਜਮਾ ਜਾਮਣ ਵਰਗੀ ਕਾਲੀ ਆ ਬਾਈ, ਜਿਵੇਂ ਮੈਂਸ ਦਾ ਰੰਗ ਨਹੀਂ ਹੁੰਦਾ ਕਾਲਾ, ਜਮਾ ਇੱਕ ਤਰ੍ਹਾਂ ਦੀ ਮੱਝ ਆ।
ਤਾਂ ਫਿਰ ਵੀਹ ਕਿਲੋ ਨੂੰ ਖੇਡ ਮੱਝ ਹੀ ਇੱਕ ਤਰ੍ਹਾਂ ਦੀ। ਜੇ ਵੀਹ ਕਿਲੋ ਦੀ ਮੱਝ ਲਈ ਤਾਂ ਰੁਪਈਆ ਤਿੰਨ ਲੱਖ ਦੇ ਉੱਤੇ ਚਾਹੀਦਾ।
ਹਾਂ ਵੀ ਇਹ ਤੈਨੂੰ ਬਹੱਤਰ ਹਜ਼ਾਰ ਦਾ ਵੀ ਵਾਲਾ ਪਚਵੰਜਾ ਸੱਠ ਇਹਨਾਂ ਤੋਕੜਾਂ ਗੱਭਣਾ ਗਾਈਆਂ ਵੇਚਦੀਆਂ ਬਾਈ ਅੱਜ ਕੱਲ ਨਾਨੀਆਂ।
ਜਾਇਜ਼ ਗੱਲ ਆ,
ਬਾਕੀ ਲੇਵੇ ਤੇ ਬਲ ਬੂਲ ਬਹੁਤ ਆ, ਖਾਣ ਪੀਣ ਦੀ ਬਹੁਤ ਖੁੱਲੀ ਆ, ਜਿਹੜਾ ਕੋਈ ਮਰਜ਼ੀ ਪਾਈ ਚੱਲਣਾ।
ਜਾਇਜ਼ ਗੱਲ ਆ।
ਠੰਡੀ ਆ, ਚਾਹੇ ਥੱਲੇ ਫਿਰ ਬਹਿ ਜਾ ਲੈ ਲੈ।
ਠੀਕ ਹੈ, ਨਾੜਾ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਹਨਾ,
ਹਾਂ, ਦੋਨੇ ਪਾਸੇ ਲੇਵੇ ਤੇ ਨਾੜੇ ਨੇ ਬਾਈ, ਚਾਹੇ ਮਾਂਗਰ ਦੀ ਬਹਿ ਜਾ, ਚਾਹੇ ਮੂੰਹ ਦੀ ਬਹਿ ਜਾ, ਲੇਵਾ ਤਾਂ ਬਾਈ ਅੰਤ ਤੋੜ ਦਿੰਦੀ ਆ।
ਹਾਲੇ ਬਣੂ ਬਹੁਤ। ਠੀਕ ਹੈ, ਅੱਗੇ ਦੋ ਨੰਬਰ ਦੇਖੇ ਨੇ ਜਿਹੜੀ।
ਇਹ ਦੂਜਾ ਸੂਆ ਬਾਈ, ਇਹਨੇ ਪਹਿਲਾਂ ਨੇ ਦੁੱਧ ਦਿੱਤਾ ਸੋਲਾਂ ਤੋਂ ਸਤਾਰਾਂ ਕਿਲੋ।
ਠੀਕ ਹੈ, ਕਿਹ ਦਿਨ ਲੈਂਦੀ ਆ?
ਹਾਂਜੀ, ਇਹ ਮੰਨ ਕੇ ਚੱਲੋ ਜਰਸੀ ਤੇ ਐਚ ਐਫ ਦਾ ਕ੍ਰਾਸ ਹੈ ਜੀ ਇਹ।
ਜਰਸੀ ਤੇ ਐਚ ਐਫ ਦਾ ਕ੍ਰਾਸ, ਪਹਿਲਾ ਸੂਆ ਸੂੰਦੀ ਹੈ ਨਾ।
ਹਾਂਜੀ ਹਾਂ, ਦੂਜਾ ਸੂਆ ਜੀ, ਪਹਿਲਾਂ ਨੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦਿੱਤਾ, ਐਤਕ ਵੀ ਇੰਨਾ ਕੀ ਦੁੱਧ ਦੇ ਦੂਗੀ ਬਾਈ ਯਾਰ।
ਦੂਜ ਐਤਕੀ ਕਿੰਨਾ ਮੰਨ ਕੇ ਲੈ ਲੇ ਬੰਦਾ? ਸੋਲਾਂ ਕੁ ਮੰਨ ਕੇ ਲੈ ਲੇ।
ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਗਾ।
ਠੀਕ ਹੈ,
ਹਾਂ, ਬਾਕੀ ਲੈ ਥਣ ਦੇ ਸਾਰੇ, ਬਾਕੀ ਮੁੱਠੀ ਵਾਲਾ ਥਣ।
ਇਹਦਾ ਫਿਰ ਭਾਅ ਆਪਾਂ ਕੀ ਰੱਖਿਆ?
ਇਹਦਾ ਮੁੱਲ ਜਿਹੜਾ ਭਾਵੇਂ ਪੈਂਹਠ ਹਜ਼ਾਰ ਦੀ ਬੈਠ ਦੇ ਦਾਂਗੇ।
ਪੈਂਹਠ ਹਜ਼ਾਰ ਦੀ,
ਬਾਕੀ ਲੇਵੇ ਤੇ ਨਾੜਾ ਨੂੜਾ ਇਹਦੇ ਬਹੁਤ ਨੇ, ਸੋਲਾਂ ਸਤਾਰਾਂ ਫੁੱਲ ਵੱਡੀ ਆ ਬਾਈ, ਜਿਵੇਂ ਜਰਸੀ ਆ, ਠੰਡੀ ਠੁੰਡੀ ਬਹੁਤ ਆ।
ਦੁੱਧ ਸੋਲਾਂ ਕਿਲੋ ਮੰਨ ਕੇ ਲੈ। ਬਾਕੀ ਕੱਦ ਬਹੁਤ ਆ ਹਨਾ,
ਦੇਖ
ਜਰਸੀ ਐਚ ਐਫ ਦਾ ਕ੍ਰਾਸ ਹੈਗਾ ਥੋੜਾ।
ਐਚ ਐਫ ਦਾ ਤੇ ਹਾਂ ਕ੍ਰਾਸ ਆ, ਬਾਕੀ ਠੰਡੀ ਠੁੰਡੀ ਲੇਵੇ ਦੀ ਬਾਹਲੀ ਸਾਫ ਆ। ਦੇਖ ਥੱਲੇ ਬਹਿ ਜਾ, ਦੋਨੇ ਪਾਸੇ ਥੱਲੇ ਬਹਿ ਜਾ ਲੈ। ਗਾਂ ਆਪਣੀ ਕੋਈ ਵੀ ਲੈ ਲਓ ਬਾਈ ਯਾਰ, ਗੱਭਣ ਲੈ ਲਓ, ਸੂਈ ਲੈ ਲਓ, ਆਪਾਂ ਠੰਡੀ ਲਵਾਂਗੇ ਜਮਾ ਸੁਭਾਅ ਦੀ।
ਬਾਕੀ ਲੱਤਾਂ ਜਾਇਜ਼ ਗੱਲ ਆ, ਚਾਹੇ ਦੋ ਹਜ਼ਾਰ ਰੁਪਇਆ ਵੱਧ ਲੈ ਲਓ ਬੰਦੇ ਤੋਂ, ਪਰ ਚੀਜ਼ ਕੱਲ ਨੂੰ ਇਹ ਨਾ ਕਹੇ ਬੰਦਾ।
ਹਾਂ ਵੀ ਦੁੱਧ ਪਤਾ ਕੀ ਚੱਕਰ ਆ, ਦੁੱਧ ਬਾਈ ਚਾਹੇ ਕਿਲੋ ਘੱਟ ਕੱਢ ਦੇ, ਘਰੇ ਹਰੇਕ ਬੰਦੇ ਤੇ ਬੁੜੀਆਂ ਨੇ ਗਾਂ ਚੋਣੀ ਹੁੰਦੀ ਆ, ਮਗਰ ਬਾਲਟੀਆਂ 'ਚ ਲੱਤਾਂ ਮਾਰੀ ਜਾਣ, ਉਹ ਗੱਲਾਂ ਦਾ ਕੀ ਫਾਇਦਾ।
ਤੋਰੀ ਬਾਹਰ ਨੂੰ।
ਤੋਰ ਦੇ ਬਾਈ।
ਸੋ ਵੀਰੇ, ਦੂਜੇ ਨੰਬਰ ਤੇ ਤੁਹਾਨੂੰ ਦੂਜਾ ਸੂਆ ਵਹਿੜ ਸੂੰਦੀ ਪਈ ਆ ਤੇ ਗੁਣਾਂ ਦੀ ਗੁਥਲੀ ਆ, ਸਾਫ ਸੁਥਰੀ ਆ। ਜਦੋਂ ਇਦਾਂ ਦੇ ਬਹਿਣਾ, ਅੱਜ ਇਹਦਾ ਭਾਅ ਪੈਂਹਠ ਹਜ਼ਾਰ ਆ,
ਅੱਜ ਇਹਦਾ ਪੈਂਹਠ ਹਜ਼ਾਰ ਆ, ਜੇ ਸੂਈ ਹੁੰਦੀ ਤਾਂ ਮੁੱਲ ਪਝੱਤਰ ਬਹੱਤਰ ਕਰੀ ਚੱਲੋ, ਗੱਲਾਂ ਦਾ ਕੀ ਫਾਇਦਾ।
ਪਰ ਜਿਹੜੇ ਹਿਸਾਬ ਨਾਲ ਕੱਦ ਕਾਠ ਆ, ਇਹਨੇ ਪੰਜਾਹ ਪਚਵੰਜਾ ਦੀ ਤੋਕੜ ਗੱਭਣ ਪੈ ਗਿਆ ਨਾ।
ਤੋਕੜ ਗੱਭਣ ਵੇਚ ਜਾਂਦੇ ਬਾਈ। ਆਪਾਂ ਤਾਂ ਬਸ ਐਂ ਕਹਿੰਦੇ ਵੀ ਆਉਂਦੀ ਤੇ ਆਪਣੇ ਜਦੋਂ ਤੂੰ ਵੀਡੀਓ ਵੇਚਣਾ ਆਪਣੇ ਦਸ ਮਿੰਟ 'ਚ ਮਾਲ ਵੇਚ ਜਾਂਦਾ।
ਹੁਣ ਜਿਵੇਂ ਚਾਰ ਨਾਗਾ ਤੈਨੂੰ ਦੋ ਦੋ ਹਜ਼ਾਰ ਬਣ ਗਿਆ, ਅੱਠ ਬਣ ਗਿਆ।
ਬਸ ਅੱਠ ਹਜ਼ਾਰ ਰੁਪਏ ਬਣ ਗਿਆ ਬਾਈ। ਬਾਕੀ ਠੰਡੀ ਜਿੱਥੇ ਮਰਜ਼ੀ ਖੜਾ ਲਾ ਬਾਈ ਇਹਨੂੰ, ਲੈ ਲੈ
ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ, ਉਹ ਤੋਂ ਸੋਲਾਂ ਮੰਨ ਕੇ ਲਵੇ, ਐਵੇਂ ਵੀਹ ਕਹੇ ਜਾਊ ਕੋਈ ਫਾਇਦਾ ਨਹੀਂ।
ਬਸ ਮਾਨ ਤਾਨ ਕਰ ਦਾਂਗੇ ਬਾਈ। ਸੋਲਾਂ ਮੰਨ ਕੇ ਲੈ ਲੈ ਵੀ ਉਹਦਾ ਬਾਈ ਬੈਤ ਦੇ ਹਿਸਾਬ ਨਾਲ ਲੇਵੇ ਨਹੀਂ ਵੀ ਦੱਸਣਾ ਦੁੱਧ ਕਿੰਨਾ ਦੇਊਗੀ।
ਜਾਇਜ਼ ਗੱਲ ਆ ਜਮਾ।
ਹਾਂ,
ਤੇ ਅੱਗੇ ਤੀਜੇ ਨੰਬਰ ਦੇਖੀ ਆ ਨਾ ਜਿਹੜੀ ਆਪਾਂ
ਇਹ ਪਲੂਣ ਬੱਸੀ ਆ ਬਾਈ, ਦੰਦਾਂ ਦੀ ਦੋਂਦੀ ਆ।
ਦੰਦਾਂ ਦੀ ਦੋਦੀ ਪਲੂਣ ਬੱਚੀ, ਕੈ ਦਿਨ ਲੈਂਦੀ ਪਈ ਆ ਇਹ?
ਹਾਂਜੀ, ਮੰਨ ਕੇ ਚਲੋ ਵੀ ਹਲੇ ਦਿਨ ਪੂਰੇ ਹੋਣ ਚ ਇਹਦੇ ਦਸ ਦਿਨ ਪਏ ਨੇ।
ਦਸ ਦਿਨ ਪੂਰੇ ਹੋਣ ਚ ਪਏ ਆ।
ਪਹਿਲਣ ਬੱਸੀ ਆ ਬਾਈ, ਜਿਵੇਂ ਠੰਡੀ ਹੈ ਬਥੋਰੀ ਦੇਖ ਲੈ।
ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਦੁੱਧ ਦੇਊਗੀ ਪਹਿਲਣ ਬੱਸੀ ਹੈ ਸਤਾਰਾਂ ਤੋਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ ਦੁੱਧ।
ਲੇਵਾ ਜਮਾ ਕੰਪੈਕਟ ਆਰਡਰ ਇਹਦਾ, ਲੈ ਅੱਗੇ ਪਿੱਛੇ ਦਾ ਲੇਵਾ ਖੜੇ ਉਹਦਾ ਖੜੇ ਦੇਖੋ ਲੈ।
ਠੀਕ ਹੈ। ਤੇ ਥਣ ਵੀ ਸੋਹਣਾ ਗੁੱਲਿਆ ਵਾਲਾ ਹਨਾ।
ਬਾਕੀ ਥਾਂ ਦਿਖਾ ਦੇ ਬਾਈ ਜਾ ਕੇ ਲੈ।
ਸੋ ਥਣ ਹਵਾਨਾ ਦੇਖ ਸਕਦੇ ਨੇੜ ਤੋਂ।
ਜਮਾ ਕੱਲਾ ਕੱਲਾ ਥਾਣਾ, ਜਿਵੇਂ ਪਹਿਲਣ ਬੱਸੀ ਹੈ ਕੱਲਾ ਕੱਲਾ ਥਾਣਾ ਲੈ।
ਠੀਕ ਹੈ, ਤੋਰੀ ਬਾਹਰ ਨੂੰ।
ਠੰਡੀ ਇਹ ਵੀ ਬਥੇਰੀ ਲੈ, ਚਾਹੇ ਇੱਧਰ ਦੀ ਬਹਿ ਜਾ ਲੈ।
ਸੋ ਠੰਡੀ ਸੀਲ ਪੂਰੀ ਫੁੱਲ ਆ, ਧੋਰੀ ਬਾਹਰ ਨੂੰ।
ਹਾਂ, ਫੁੱਲ ਵੱਡੀ ਆ ਬਾਈ ਇਹ।
ਸੋ ਵੀਰੋ ਦੇਖੋ, ਪਲੂਣ ਬੱਚੀ ਤੀਜੇ ਨੰਬਰ ਤੇ ਆ ਗਈ, ਥਣ ਜਮਾ ਮੁੱਠੀ ਵਾਲਾ ਹਨਾ।
ਐਚ ਐਫ ਤੇ ਜਰਸੀ ਦਾ ਕਰਾਓ ਜੀ ਇਹ ਵੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਦੁੱਧ ਬਾਈ ਸੋਲਾਂ ਤੋਂ ਸਤਾਰਾਂ ਕਿਲੋ ਪਹਿਲਣ ਬੱਸੀ ਦੇ ਦੂ।
ਇਹਦਾ ਭਾਅ ਕੀ ਆ?
ਇਹਦਾ ਮੁੱਲ ਜਿਹੜਾ ਕੋਈ ਮੰਨ ਲਈ ਸਤਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ,
ਸਤਾਹਠ ਹਜ਼ਾਰ ਦੀ ਜੈਸ ਔਰ ਨੋ ਦੇਣੀ ਆ।
ਦੇ ਦਾਂਗੇ। ਬਾਕੀ ਖੜਾਈ ਇੱਥੇ, ਬਾਕੀ ਥਣ ਦਿਖਾ ਦੇ ਮੂਹਰੇ, ਥਣ ਦਿਖਾ ਦੇ ਮੂਹਰੇ
ਸੋ ਥਣ ਦੇਖੋ ਕਿਆ ਬਾਤਾਂ, ਪੂਰਾ ਸਾਫ ਸੁਥਰਾ ਹਨਾ।
ਦੇਖ। ਹਾਂ, ਕੁਛ ਠੰਡੀ ਬਹੁਤ ਆ ਬਾਈ, ਜਿੱਥੇ ਮਰਜ਼ੀ ਖੜਾ ਲਾ, ਆਪਾਂ ਗਲਤ ਗਾਈਡ ਲੈਂਦੇ ਯਾਰ।
ਸੋ ਠੰਡੀ ਦੇਖੋ, ਠੰਡੀਆਂ ਦਾ ਮੁੱਲ ਆ ਜਮਾ, ਕਿਆ ਬਾਤਾਂ।
ਹਾਂ ਹਾਂ, ਚਾਹੇ ਹਜ਼ਾਰ ਪੰਦਰਾਂ ਸੌ ਵੱਧ ਲੱਗ ਜਾਵੇ, ਗਾਂ ਠੰਡੀ ਲਵਾਂਗੇ।
ਜਾਇਜ਼ ਕਰਾ, ਜਦੋਂ ਬੰਦੇ ਸਸਤੇ ਚੱਕਰ 'ਚ ਪੈ ਜਾਂਦੇ ਆ,
ਉਹ ਮਗਰ ਵੀ ਲੱਤਾਂ ਮਾਰੀ ਜਾਂਦੇ, ਉਹ ਗੱਲਾਂ ਦਾ ਕੀ ਫਾਇਦਾ ਮੁੜ ਕੇ।
ਕਹਿੰਦੇ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ।
ਹਾਂ ਵੀ ਮਹਿੰਗੀਆਂ ਨਹੀਂ ਹੈਗੀਆਂ, ਪੈਂਹਠ ਸੱਤਰ ਹਜ਼ਾਰ ਦਾ ਦੰਦਾ ਵੀ ਕੀ ਅਗਲਾ ਬਾਈ ਯਾਰ।
ਨਹੀਂ ਆਉਂਦਾ ਅੱਜ ਕੱਲ।
ਹੈ ਮੰਨ ਕੇ ਚਾਲੀ ਚਾਲੀ ਪੰਤਾਲੀ ਪੰਤਾਲੀ ਦਾ ਉਸਰਾ ਬੱਸੀਆਂ ਆਉਂਦੀਆਂ ਨੇ,
ਬੱਚੀ ਪਾਲ ਕੇ ਕਾਪੀ ਤੇ ਲਿਖਣ ਲੱਗ ਜੇ, ਲੱਖ ਰੁਪਏ ਖਾ ਕੇ ਸੂਗੀ, ਤੇ ਆਪਾਂ ਪੈਂਹਠ ਸਤਾਹਠ ਹਜ਼ਾਰ ਦੇ ਸਵਾ ਕੇ ਦੇਈ ਜਾਂਦੇ।
ਖਾ ਜਾਂਦੀਆਂ ਨੇ ਬਾਈ। ਜਿਵੇਂ ਪਹਿਲਣ ਬੱਸੀ ਆ, ਦੁੱਧ ਐ ਦੁੱਧ ਆਪਾਂ ਸੋਲਾਂ ਸਤਾਰਾਂ ਕਿਲੋ ਕਹਤਾ, ਦੁੱਧ ਦੇ ਦੇ ਚਾਹੇ ਵੀਹ ਕਿਲੋ ਦੇ ਦੇ।
ਠੀਕ ਹੈ,
ਹਾਂ, ਬਾਕੀ ਜਾਤ ਕੁਆਲਿਟੀ ਹੈ ਨਾ, ਕੋਈ ਐ ਨਹੀਂ ਹੈਗੀ ਵੀ ਊਈਂ ਨਹੀਂ ਡਿਫਾਲਟਰਾਂ ਨਹੀਂ ਆ।
ਜਾਇਜ਼ ਗੱਲ ਆ।
ਹਾਂਜੀ,
ਸੋ ਚੌਥੇ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆ,
ਦੂਜਾ ਸੂਆ ਬਾਈ, ਦੰਦਾਂ ਦੀ ਕੰਪਲੀਟ ਆ ਇਹ।
ਦੰਦਾਂ ਦੀ ਕੰਪਲੀਟ, ਦੂਜਾ ਸੂਆ, ਦਿਨ ਕਹਿ ਲੈਂਦੀ ਆ?
ਹਾਂਜੀ ਹਾਂਜੀ, ਦਿਨ ਹੀ ਮੰਨ ਕੇ ਚੱਲੋ ਵੀ ਮਾਲਕਾਂ ਨੇ ਦੱਸਣ ਦਾ ਲੱਗਦਾ ਪੰਜ ਸੱਤ ਦਿਨ ਪਏ ਨੇ ਹਲੇ।
ਠੀਕ ਹੈ,
ਬਸ ਸੂਪੇ ਮੰਨ ਕੇ ਚੱਲੋ ਦੋ ਚਾਰ ਦਿਨ ਲੈ ਜੂਗੀ ਹਲੇ, ਜਿਹੜੇ ਹਿਸਾਬ ਨਾਲ ਲੇਵਾ ਲੂਵਾ ਬਹੁਤ ਆ।
ਠੀਕ ਹੈ।
ਪਹਿਲਾਂ ਨੇ ਦੁੱਧ ਦਿੱਤਾ ਨੇ ਪੱਚੀ ਤੋਂ ਛੱਬੀ ਕਿਲੋ, ਬਸ ਪੱਚੀ ਛੱਬੀ ਕਿਲੋ ਮੰਨ ਕੇ ਲੈ ਜੇ ਬਾਈ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ ਐਤਕੀ? ਭਾਅ ਇਹਦਾ ਕੀ ਆ?
ਐਚ ਐਫ ਗਾਂ ਕੋਈ ਵੀ ਹੈ ਬਾਈ, ਵੀਹ ਤੋਂ ਪਲੱਸ ਹੀ ਚੱਲਦੀ ਹੁੰਦੀ ਆ, ਠੀਕ ਹੈ ਨਾ।
ਜਾਇਜ਼ ਗੱਲ ਆ,
ਬਾਕੀ ਜਿਹੜੀਆਂ ਮਨ ਕ੍ਰੋਸ ਗਾਈਆਂ ਹੁੰਦੀਆਂ ਸਤਾਰਾਂ ਅਠਾਰਾਂ ਕਿਲੋ ਦੇ ਦਿੰਦੀਆਂ ਨੇ।
ਜਾਇਜ਼ ਗੱਲ ਆ ਜਮਾ।
ਮੁੱਲ ਜਿਹੜਾ ਕੋਈ ਮਰਜ਼ੀ ਕਰਾ, ਪਝੱਤਰ ਹਜ਼ਾਰ ਦੀ ਬੈਠ ਦੇ ਦਾਂ ਕੱਚੀ ਕੱਚੀ ਅੱਜ, ਬਸ ਮਾਨ ਤਾਨ ਕਰ ਦਾਂਗੇ।
ਮਾਨਤਾਨ ਧੋਰੀ ਬਾਹਰ ਨੂੰ। ਸੋ ਫਿਰ ਪਝੱਤਰ ਹਜ਼ਾਰ ਤੋਂ ਗੁੰਜਾਇਸ਼ ਹੋ ਜੂਗੀ,
ਠੰਡੀ ਮਿੱਠੀ ਬਾਈ, ਚਾਹੇ ਮੰਗਰ ਦੀ ਵਜ੍ਹਾ ਆਪਣੀ ਗਾਂ ਲੈ।
ਪੂਰੀ ਸਾਫ ਸੁਥਰੀ ਹੈ ਨਾ।
ਬਾਕੀ ਲੇਵਾ ਦੇਖ ਲੈ ਗਾਂ ਦਾ, ਮੂੰਹ ਮਾ ਬਹੁਤ ਸੋਹਣਾ ਬੱਸੀ ਦਾ ਦੇਖ ਲੈ।
ਪੂਰੀ ਜਿੰਦ ਜਾਨ, ਕੰਨ ਨਿੱਕਾ ਨਿੱਕਾ ਜਾਵਾ ਹਨਾ।
ਬਾਕੀ ਨਿੱਕਾ ਨਿੱਕਾ ਕਰਨਾ ਵੀ ਅੱਜ ਪਝੱਤਰ ਹੀ ਦੇ ਦਾਂਗੇ। ਬੱਚੀ ਦੇਖ ਲੈ,
ਸੋ ਪਚੱਤਰ ਹਜ਼ਾਰ ਦੀ ਦੂਜਾ ਸੂਆ ਸੂੰਦੀ ਪਈ ਆ, ਪੱਚੀ ਛੱਬੀ ਕਿਲੋ ਦੁੱਧ ਮੰਨ ਕੇ ਪੈਸੇ ਲੈ ਲਓ। ਝੋਲੀ ਵਾਲੀ ਵਹਿੜ ਆ, ਕੱਦ ਕਾਠ ਪੂਰੀ ਸਮੀ ਭਲੀ ਆ ਹਨਾ।
ਬਾਕੀ ਪਲੀ ਪੁਲੀ ਬਹੁਤ ਆ ਬਈ। ਹਾਂ, ਬਾਕੀ ਲੇਵੇ ਤੇ ਇਧਰ ਹੀ ਆ ਕੇ ਲੇਵੇ ਤੇ ਨਾਲ ਦਿਖਾ ਦੇ, ਇਧਰ ਹੀ ਨਾਲ ਦਿਖਾ ਦੇ।
ਸੋ ਦੇਖੋ ਤੋਰ ਦੀ ਇਧਰ। ਸੋ ਦੇਖੋ ਹਵਾਨੇ ਤੇ ਨਾੜਾ ਵਗੈਰਾ ਪੂਰੀਆਂ ਓਕੇ ਜਮਾ ਹਨਾ।
ਲੈ ਪੁੱਤ, ਇਧਰ ਹੀ ਦੇਖ ਲੈ। ਲੈ, ਚਾਹੇ ਜਿੱਧਰ ਦੀ ਮਰਜ਼ੀ ਬਿਠਾ ਲੈ, ਚਾਹੇ ਇੱਧਰ ਦੀ ਬਹਿ ਜਾ, ਚਾਹੇ ਇੱਧਰ ਦੀ। ਇਹ ਆਪਾਂ ਗਾਂ ਚੱਲ
ਜਾਇਜ਼ ਗੱਲ। ਸੋ ਵੀਰੇ ਚਾਰ ਗਾਵਾਂ ਦਿਖਾ ਦਿਆ ਗੱਭਣਾ, ਮੰਨ ਕੇ ਚਲੋ ਪੈਂਹਠ ਤੋਂ ਪਚੱਤਰ ਦੇ ਵਿੱਚ ਭਾ ਸਾਰੇ।
ਦੇਖ ਬਾਈ, ਬਸ ਆਪਾਂ ਜਿਵੇਂ ਆਹ ਤਾਂ ਦੋ ਤਿੰਨ ਗਾਈਆਂ ਦਾ ਕ੍ਰਾਸ ਆ ਗਈਆਂ, ਐਚ ਐਫ ਆ ਗਈ, ਠੀਕ ਹੈ ਨਾ ਜੀ।
ਜਾਇਜ਼ ਗੱਲ ਆ,
ਠੰਡੀਆਂ ਮਿੱਠੀਆਂ ਜਿੰਨੀਆਂ ਵੀ ਕਹੇ ਪਹਿਲਾਂ ਬੱਸੀ ਆ, ਥੱਲੇ ਬੈਠਣ ਨਹੀਂ ਦਿੰਦੀ ਪਹਿਲੀ ਗੱਲ ਹੈ।
ਠੀਕ ਹੈ।
ਅੱਗੇ ਪਿੱਛੇ ਦਾ ਲੇਵਾ। ਦੂਜਾ ਸੂਏ ਨੇ ਪਹਿਲਾਂ ਦਿੱਤਾ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ।
ਸੋ ਉਨਾਨਵੇਂ ਛੇ ਪਚਾਸੀ ਤੀਹ ਦੋ ਤਰਵੰਜਾ, ਚਾਰ ਵੜਾ ਦਿਖਾ ਦਿਆ ਗੱਭਣਾ ਸਾਹੀਵਾਲ ਦੇ ਵਿੱਚ ਆ ਗਈ।
ਆਹ ਆ ਗਈ ਮੰਨ ਕੇ ਚੱਲੋ ਕ੍ਰਾਸ ਨਾ ਸਾਹੀਵਾਲ, ਇੰਨੀ ਠੰਡੀ ਮਿੱਠੀ ਹੈ ਬਾਈ ਜਿੰਨੀ ਵੀ ਤੂੰ ਕਹਿ ਲੈ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।